ਬਹੁਤ ਹੀ ਸਤਿਕਾਰਯੋਗ ਪਿੰਡ ਧਿੰਗੜ ਦੇ ਸਾਰੇ ਨਿਵਾਸੀ, ਮੇਰੇ ਨਾਲ ਆਏ ਹੋਏ ਬੀਡੀਪੀਓ ਸਾਹਿਬ ਸਰਦਾਰ ਪਰਮਜੀਤ ਸਿੰਘ ਜੀ, ਸਾਡੇ ਬਲਾਕ ਪ੍ਰਧਾਨ ਬਲਸ਼ਿੰਦਰ ਜੀ ਤਲਵੰਡੀ ਅਕਲੀਆ, ਸਾਡੇ ਬਹਿਣੀਵਾਲ ਪੁਲਿਸ ਪ੍ਰਸ਼ਾਸਨ ਸਾਰਾ, ਇਸ ਨਗਰ ਦੇ ਸਰਪੰਚ ਸਾਹਿਬ, ਨਾਲ ਸਮੁੱਚੀ ਪੰਚਾਇਤ, ਸਾਰੇ ਵਰਕਰ ਸਾਹਿਬਾਨ, ਮਾਤਾਵਾਂ, ਭੈਣਾਂ, ਬੱਚੇ, ਨੌਜਵਾਨ, ਬਜ਼ੁਰਗ, ਫਤਿਹ ਬੁਲਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੇ ਸਾਰਿਆਂ ਦੇ ਇੱਕ ਸਾਂਝੇ ਕੰਮ ਆਏ ਆ। ਇਹ ਆਪਾਂ ਰਲ ਕੇ, ਸਿਰ ਜੋੜ ਕੇ ਜੇ ਸਾਰੇ ਯਤਨ ਕਰੀਏ ਤਾਂ ਜਿਹੜੀ ਆਪਣੇ ਉੱਤੇ ਵੱਡੀ ਮਾਰ ਪਈ ਹੈ ਨਸ਼ਿਆਂ ਦੀ, ਉਹ ਤੋਂ ਛੁਟਕਾਰਾ ਪਾਇਆ ਜਾ ਸਕਦਾਗਾ। ਤੁਸੀਂ ਪੁਰਾਣੇ ਬਜ਼ੁਰਗ ਵੀ ਬੈਠੇ ਹੋਵੋਗੇ ਕਿ ਪਹਿਲਾਂ ਆਪਣੇ ਪੰਜਾਬ ਨੂੰ ਗਿੱਧਿਆਂ ਭੰਗੜਿਆਂ ਵਾਲਾ ਪੰਜਾਬ, ਖੇਡਾਂ ਵਾਲਾ ਪੰਜਾਬ ਜਾਣਿਆ ਜਾਂਦਾ ਸੀ। ਹਰੇਕ ਪਿੰਡ ਦੇ ਵਿੱਚ ਸ਼ਾਮ ਨੂੰ ਗਰਾਊਂਡ ਦੇ ਵਿੱਚ ਰੌਣਕਾਂ ਹੁੰਦੀਆਂ ਸੀ। ਪਰ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਇਹੋ ਜਿਹੀ ਨਸ਼ੇ ਦੀ ਬਿਮਾਰੀ ਚੁੰਬੜੀ ਆ ਸਾਨੂੰ ਕਿ ਘਰਾਂ ਦੇ ਘਰ ਖਾਲੀ ਹੋ ਜਾਂਦੇ ਨੇ। ਸੋ ਇਸ ਤੋਂ ਬਚਾਉਣ ਵਾਸਤੇ ਸਰਕਾਰ ਨੇ ਤਿੰਨ ਪੜਾਅ ਪ੍ਰੋਗਰਾਮ ਸੋਚਿਆਗਾ। ਅਸੀਂ ਸਾਰੇ ਜਾਣੇ ਤਾਂ ਕਾਮਯਾਬ ਹੋ ਸਕਦੇ ਆ ਜੇ ਪੰਚਾਇਤ ਇਕੱਲੀ ਨਹੀਂ ਕੁਝ ਕਰ ਸਕਦੀ, ਪੁਲਿਸ ਇਕੱਲੀ ਨਹੀਂ ਕੁਝ ਕਰ ਸਕਦੀ, ਸਰਕਾਰ ਇਕੱਲੀ ਅੱਗੇ ਲੱਗ ਸਕਦੀ ਹੈ, ਪਰ ਸਹਿਯੋਗ ਸਾਰੇ ਲੋਕਾਂ ਦਾ ਚਾਹੀਦਾ। ਕੀ ਤਿੰਨ ਪੜਾਅ ਨੇ? ਪਹਿਲਾ ਪੜਾਅ ਇਹ ਹੈਗਾ ਕਿ ਜੇ ਕੋਈ ਸਾਡਾ ਭਰਾ ਕਿਸੇ ਕਾਰਨ ਨਸ਼ੇ ਤੇ ਲੱਗ ਗਿਆ, ਕੋਈ ਸ਼ੌਂਕ ਨਾਲ ਲੱਗ ਗਿਆ, ਮਜਬੂਰੀ 'ਚ ਲੱਗ ਗਿਆ, ਜਾਂ ਸੰਗਤ ਇਹੋ ਜਿਹੀ ਹੋ ਗਈ ਕਿ ਸਮੈਕ, ਚਿੱਟਾ, ਕੈਪਸੂਲ, ਜਿਹੜਾ ਸਿੰਥੈਟਿਕ ਨਸ਼ੇ ਨੇ, ਉਹਦੀ ਲਪੇਟ 'ਚ ਆ ਗਿਆ, ਆਪਾਂ ਉਹਨੂੰ ਨਫ਼ਰਤ ਨਾ ਕਰੀਏ, ਉਹਨੂੰ ਪਿਆਰ ਤੇ ਸਤਿਕਾਰ ਨਾਲ ਸਮਝਾਈਏ ਕਿ ਜ਼ਿੰਦਗੀ ਮਸਾਂ ਮਿਲੀ ਆ, ਤੂੰ ਜੇ ਨਸ਼ਾ ਛੱਡਣਾ ਚਾਹਣਾ ਤਾਂ ਸਰਕਾਰ ਨੇ ਅਸੀਂ ਕੀ ਕੀਤਾ ਕਿ ਜਿਹੜਾ ਦਸ ਬਿਸਤਰਿਆਂ ਦਾ ਹਸਪਤਾਲ ਸੀ ਮਾਨਸਾ, ਉਹਨੂੰ ਸੌ ਬਿਸਤਰੇ ਦਾ ਹਸਪਤਾਲ ਬਣਾਇਆ, ਜਿਹਦੇ ਵਿੱਚ ਇਲਾਜ ਬਿਲਕੁਲ ਮੁਫਤ ਹੋਊਗਾ, ਕੋਈ ਇੱਕ ਰੁਪਈਆ ਨਹੀਂ ਲੱਗਦਾ ਜਿਹਨੇ ਨਸ਼ਾ ਛੱਡਣਾ ਗਾ। ਸਾਡੇ ਨਾਲ, ਪੰਚਾਇਤ ਨਾਲ, ਚੌਂਕੀ ਇੰਚਾਰਜ ਨਾਲ, ਕਿਸੇ ਨਾਲ ਸੰਪਰਕ ਕਰ ਲਓ। ਜੇ ਕੋਈ ਨਸ਼ਾ ਛੱਡਣਾ ਚਾਹੁੰਦਾ, ਅਸੀਂ ਉਸ ਨੂੰ ਜਿਹੜਾ ਉਹਦਾ ਦਵਾਈ ਬੂਟੀ ਉਹ ਵੀ ਮੁਫਤ, ਜਿੰਨੇ ਦਿਨ ਹਸਪਤਾਲ 'ਚ ਰਹਿਣਾ ਉਹ ਵੀ ਮੁਫਤ, ਉਹਦਾ ਸਾਰਾ ਇਲਾਜ ਪੰਜਾਬ ਸਰਕਾਰ ਕਰਾਊਗੀ, ਇੱਕ ਰੁਪਈਆ ਕਿਸੇ ਦਾ ਲੱਗਦਾ ਨਹੀਂਗਾ, ਅਸੀਂ ਉਹਦੇ ਇਲਾਜ ਦਾ ਇੰਤਜ਼ਾਮ ਸਾਰਾ ਕਰਾਂਗੇ। ਸੋ ਇਕੱਲਾ ਇਲਾਜ ਨਹੀਂ, ਫੇਰ ਇੱਕ ਗੱਲ ਆਈ ਸੀ ਕਿ ਜਦੋਂ ਪਾਲਿਸੀ ਬਣੀ ਕਿ ਕਈ ਵਾਰੀ ਅਸੀਂ ਉਹਨਾਂ ਬਜ਼ੁਰਗਾਂ ਨੂੰ ਮਿਲੇ ਜਿਨ੍ਹਾਂ ਦੇ ਬੱਚੇ ਕਿਸੇ ਕਾਰਨ ਨਸ਼ੇ ਤੇ ਲੱਗ ਗਏ। ਉਹ ਕਹਿੰਦੇ ਜੀ ਅਸੀਂ ਪ੍ਰਾਈਵੇਟ ਸੈਂਟਰਾਂ 'ਚ ਛੱਡ ਕੇ ਵੀ ਵੇਖ ਲੈਂਦੇ ਆ, ਮਹੀਨਾ ਡੇਢ ਮਹੀਨਾ ਜਿੰਨਾ ਚਿਰ ਸੈਂਟਰ 'ਚ ਰਹਿੰਦਾ ਓਨਾ ਚਿਰ ਤਾਂ ਨਸ਼ਾ ਕਰਦਾ ਨਹੀਂ, ਜਦੋਂ ਘਰੇ ਆ ਜਾਂਦਾ ਅੱਠ ਦਸ ਦਿਨਾਂ ਤੋਂ ਫੇਰ ਉਸੇ ਰਾਹ ਤੇ ਪੈ ਜਾਂਦਾ, ਜਾਂ ਉਸੇ ਸੰਗਤ ਆ ਜਿਹੜੀ ਉਹਦੀ, ਉਹ ਨਹੀਂ ਉਹਦਾ ਖਹਿੜਾ ਛੱਡਦੀ। ਤਾਂ ਉਹਦੇ ਵਾਸਤੇ ਅਸੀਂ ਸੋਚਿਆ ਕਿ ਜੇ ਉਹ ਨਸ਼ਾ ਛੱਡਣ ਤੋਂ ਬਾਅਦ ਕੋਈ ਕਾਰੋਬਾਰ ਕਰਨਾ ਚਾਹੁੰਦਾ, ਕਿਉਂਕਿ ਜੇ ਵਿਹਲਾ ਹੋ ਗਿਆ ਤਾਂ ਫੇਰ ਸੰਗਤ 'ਚ ਜਾਊਗਾ, ਚਾਹੇ ਕੋਈ ਡੇਅਰੀ ਫਾਰਮ ਖੋਲ੍ਹਣਾ, ਪੋਲਟਰੀ ਫਾਰਮ ਖੋਲ੍ਹਣਾ, ਕੋਈ ਚੱਕੀ ਲਾਉਣੀ ਆ, ਟੈਕਸੀ ਚਲਾਉਣੀ ਆ, ਜਿਹੋ ਜਿਹਾ ਉਹ ਕਾਰੋਬਾਰ ਕਰਨਾ ਚਾਹੁੰਦਾ ਅਸੀਂ ਉਹਨੂੰ ਘੱਟ ਵਿਆਜ ਦੇ ਉੱਤੇ ਲੋਨ ਵੀ ਦਵਾਵਾਂਗੇ ਤਾਂ ਕਿ ਉਹ ਆਪਦਾ ਕੋਈ ਕੰਮ ਕਰ ਲੇ। ਜੇ ਕੰਮ ਤੇ ਲੱਗ ਗਿਆ ਤਾਂ ਫਿਰ ਉਹ ਮੁੜ ਕੇ ਨਸ਼ੇ ਵਾਲੇ ਪਾਸੇ ਬਚ ਜਾਂਦਾਗਾ। ਇਸ ਕਰਕੇ ਇਕੱਲਾ ਅਸੀਂ ਨਸ਼ਾ ਛਡਾਉਣ ਦਾ ਨਹੀਂ, ਸਰਕਾਰ ਨੇ ਉਹਨੂੰ ਨਾਲ ਕੰਮ ਦੇਣ ਦਾ ਵੀ ਸੋਚਿਆ ਜੇ ਉਹ ਕੰਮ ਕਰਨਾ ਚਾਹੁੰਦਾ। ਸੋ ਤੁਹਾਡਾ ਜਿਹੜੇ ਸੱਜਣ ਬੈਠੇ ਆ, ਪੰਚਾਇਤ ਬੈਠੀ ਆ, ਸਰਪੰਚ ਸਾਹਿਬ ਸਾਰੇ ਬੈਠੇ ਹੋ, ਨੰਬਰਦਾਰ ਸਾਹਿਬਾਨ, ਸੋ ਅਸੀਂ ਇਹੀ ਬੇਨਤੀ ਕਰਦੇ ਆ ਕਿ ਪਹਿਲਾਂ ਪ੍ਰੇਰੀਏ ਕਿ ਤੂੰ ਨਸ਼ਾ ਛੱਡ ਦੇ, ਛੱਡਣ ਤੋਂ ਬਾਅਦ ਜਿਹੜਾ ਕੰਮ ਕਰਨਾ ਚਾਹੁੰਦਾ ਅਸੀਂ ਉਹ ਕੰਮ ਕਰਾਉਣ ਨੂੰ ਵੀ ਤਿਆਰ ਆ। ਇਹ ਪਹਿਲਾ ਪੜਾਅ ਜਿਹੜਾ ਸਰਕਾਰ ਨੇ ਸੋਚਿਆ। ਦੂਜੇ 'ਚ ਕੀ ਹੈਗਾ ਕਿ ਜਿਹੜਾ ਕੋਈ ਨਸ਼ਾ ਵੇਚਦਾ, ਜੇ ਤਾਂ ਪਿੰਡੋਂ ਵੇਚਦਾ, ਇੱਕ ਵਾਰੀ ਜਾ ਕੇ ਪੰਚਾਇਤ ਮੋਹਤਬਰ ਸੱਜਣ ਉਹਨੂੰ ਕਹਿਣ ਵੀ ਬਹੁਤ ਹੋ ਗਿਆ, ਤੇਰੀ ਇਹ ਦੁਕਾਨਦਾਰੀ ਚੱਲਦੀ ਨਹੀਂ ਹੁਣ, ਤੂੰ ਨਸ਼ਾ ਵੇਚਣਾ ਬੰਦ ਕਰ ਦੇ, ਜੇ ਨਹੀਂ ਹਟੇਗਾ ਤਾਂ ਤੇਰੇ ਲਈ ਜੇਲ੍ਹ ਪੱਕੀ ਆ, ਤੇ ਜੇ ਕੱਲ੍ਹ ਨੂੰ ਫੜਿਆ ਗਿਆ ਤੇਰੀ ਅਸੀਂ ਜ਼ਮਾਨਤ ਨਹੀਂ ਕਰਾਉਣੀ, ਤੇਰੇ ਮਗਰ ਨਹੀਂ ਜਾਣਾ, ਕਿਉਂਕਿ ਜੇ ਜ਼ਮਾਨਤ ਨਾ ਹੋਊਗੀ ਤਾਂ ਉਹਨੂੰ ਉੱਥੇ ਹੀ ਰਹਿਣਾ ਪਊਗਾ। ਇਸ ਕਰਕੇ ਅਸੀਂ ਬੇਨਤੀਆਂ ਕਰਨ ਆਏ ਆ ਕਿ ਤੁਹਾਨੂੰ ਇਹ ਦੱਸ ਦਈਏ, ਜਿਹੜੀ ਇਹ ਫੜਾਈ ਜਾਂਦੀ ਹੈ ਨਸ਼ੇ ਦੀ ਪੁੜੀ ਜੀ, ਇਹ ਐਡੀ ਕੁ ਹੁੰਦੀ ਆ ਕਿ ਬੰਦਾ ਮਾਰ ਦਿੰਦੀ ਆ, ਜਿਵੇਂ ਸਰਿੰਜ ਮਾਰ ਦਿੰਦੀ ਆ, ਪਰ ਇਹ ਫੜਨੀ ਬਹੁਤ ਔਖੀ ਆ। ਕੋਈ ਪੱਗ 'ਚ ਲੈ ਲਈ, ਕੋਈ ਕੰਨ 'ਚ ਪਾ ਲੈਂਦਾ, ਕੋਈ ਕਿਤੇ ਲੁਕੋ ਲੈਂਦਾ। ਮਾਤਰਾ ਥੋੜ੍ਹੀ ਹੁੰਦੀ ਆ, ਅਸੀਂ ਫੜ ਕੇ ਜੇਲ੍ਹ ਭੇਜਦੇ ਆ, ਨਾਲ ਦੀ ਨਾਲ ਮਾਤਰਾ ਥੋੜ੍ਹੀ ਹੋਣ ਕਰਕੇ ਜੱਜ ਤੇ ਜ਼ਮਾਨਤ ਹੋ ਜਾਂਦੀ ਆ। ਪਰ ਅਸੀਂ ਜੱਜ ਆ ਜਿਹੜੇ ਉਹ ਇੰਡੀਪੈਂਡੈਂਟ ਆ, ਅਸੀਂ ਤਾਂ ਰੋਕ ਨਹੀਂ ਸਕਦੇ, ਉਹ ਅਦਾਲਤ ਆ, ਪਰ ਸਾਡੇ ਹੱਥ 'ਚ ਇੱਕ ਆ ਕਿ ਜੇ ਅਸੀਂ ਜ਼ਮਾਨਤ ਹੋ ਵੀ ਜਾਵੇ, ਜੇ ਜ਼ਮਾਨਤ ਭਰਾਂਗੇ ਨਾ, ਜ਼ਮਾਨਤੀਏ ਨਾ ਬਣਾਂਗੇ, ਫਿਰ ਉਹ ਕਿਵੇਂ ਬਾਹਰ ਆ ਜਾਊਗਾ। ਸੋ ਉਸ ਵਾਸਤੇ ਅਸੀਂ ਬੇਨਤੀ ਕਰਨ ਆਏ ਆ ਕਿ ਜਿਹੜਾ ਕੋਈ ਨਸ਼ੇ ਵੇਚਦਾਗਾ ਉਹਦੀ ਜ਼ਮਾਨਤ ਆਪਾਂ ਕਰਵਾਈਏ ਨਾ, ਜ਼ਮਾਨਤੀਏ ਬਣੀਏ ਨਾ। ਇਹ ਹੱਥ ਜੋੜ ਕੇ ਬੇਨਤੀ ਤੁਹਾਡੇ ਕੋਲੇ ਕਰਨ ਆਏ ਆ। ਤੀਜੀ ਜਿਹੜੀ ਗੱਲ ਆ ਲਾਸਟ ਦੇ ਵਿੱਚ ਕਿ ਕਈ ਬੰਦੇ ਇਹੋ ਜਿਹੇ ਆ ਜਿਨ੍ਹਾਂ ਤੇ ਪੰਜ ਪੰਜ ਸੱਤ ਸੱਤ ਪਰਚੇ ਦਰਜ ਆ, ਕੋਈ ਮੌੜ ਥਾਣੇ 'ਚ ਹੋ ਗਿਆ, ਕੋਈ ਜੋੜਕੀਆਂ ਹੋ ਗਿਆ, ਜਾਂ ਇੱਕ ਥਾਣੇ 'ਚ ਹੀ ਤਿੰਨ ਤਿੰਨ ਚਾਰ ਚਾਰ ਵਾਰੀ ਫੜੇ ਗਏ, ਪਰਚੇ ਦਰਜ ਆ, ਕੰਮ ਆਉਂਦੇ ਆ, ਜ਼ਮਾਨਤ ਹੋ ਜਾਂਦੀ ਆ, ਫੇਰ ਨਸ਼ੇ ਵਾਲੇ ਪਾਸੇ ਨੂੰ, ਵੇਚਣ ਵਾਲੇ ਪਾਸੇ ਲੱਗ ਜਾਂਦੇ ਆ। ਉਹਦੇ ਵਾਸਤੇ ਫਿਰ ਸਰਕਾਰ ਨੇ ਇੱਕ ਫੈਸਲਾ ਕਰਿਆ ਕਿ ਜਿਹੜਾ ਉਹਨਾਂ ਨੇ ਨਸ਼ਾ ਵੇਚ ਕੇ ਕੋਈ ਜ਼ਮੀਨ ਬਣਾਈ ਆ, ਘਰ ਬਣਾਇਆ, ਪਲਾਟ ਬਣਾਇਆ, ਫਿਰ ਸਰਕਾਰ ਉਹਨੂੰ ਜ਼ਬਤ ਕਰਨ ਵਾਲੇ ਪਾਸੇ ਲੱਗੀ ਹੋਈ ਹੈਗੀ ਕਿ ਜਿਹੜੀ ਤੂੰ ਕਾਲੀ ਕਮਾਈ ਦੇ ਨਾਲ ਕੋਈ ਘਰ ਬਣਾਇਆ ਜਾਂ ਪਲਾਟ ਬਣਾਇਆ, ਜ਼ਮੀਨ ਬਣਾਈ ਆ, ਜੇ ਲੋਕਾਂ ਦੇ ਘਰ ਪੱਟਤੇ ਤਾਂ ਫਿਰ ਤੈਨੂੰ ਵੀ ਤੇਰੇ ਘਰ ਦੇ ਵਿੱਚ ਰਹਿਣ ਦਾ ਹੱਕ ਨਹੀਂ। ਤੁਸੀਂ ਵੇਖਿਆ ਹੋਣਾ ਕਿ ਅਸੀਂ ਜੇਸੀਬੀ ਚਲਾ ਕੇ, ਬੁਲਡੋਜ਼ਰ ਚਲਾ ਕੇ ਘਰ ਢਾਉਣ ਵਾਲੇ ਪਾਸੇ ਵੀ ਲੱਗੇ ਹੋਏ ਆ ਵੀ ਕੀ ਆ ਸਬਕ ਮਿਲ ਜੇ। ਪਰ ਇਹ ਸਾਰੇ ਕੰਮ ਦੇ ਵਿੱਚ ਸਾਨੂੰ ਤੁਹਾਡੇ ਸਾਥ ਦੀ ਲੋੜ ਆ ਗਈ। ਜੇ ਤੁਸੀਂ ਸਾਡਾ ਸਾਥ ਦੇ ਦਿਓਗੇ ਛੇ ਮਹੀਨੇ, ਸੱਤ ਮਹੀਨੇ, ਫਿਰ ਜਾਂ ਤਾਂ ਬੰਦਾ ਨਸ਼ਾ ਕਰਨ ਵਾਲਾ ਤਾਂ ਨਸ਼ਾ ਛੱਡਣ ਵਾਲੇ ਪਾਸੇ ਜਾ ਕੇ ਨਸ਼ਾ ਛਡਾਊ ਕੇਂਦਰ ਆ ਜਿੱਥੇ ਅਸੀਂ ਮੁਫਤ ਇਲਾਜ ਕਰਦੇ ਆ, ਉੱਥੇ ਭਰਤੀ ਹੋ ਜਾਊਗਾ, ਤੇ ਜਿਹੜਾ ਵੇਚਣ ਵਾਲਾ ਜਾਂ ਥਾਣੇ ਦੇ ਵਿੱਚ ਫੜਿਆ ਜਾਊਗਾ ਤੇ ਜੇਲ੍ਹ 'ਚ ਜਾਊਗਾ, ਜਾਂ ਉਹ ਪੰਜਾਬ ਦੇ ਵਿੱਚ ਰਹਿੰਦਾ ਨਹੀਂਗਾ, ਫਿਰ ਇੱਥੇ ਅਸੀਂ ਰਹਿਣ ਨਹੀਂ ਦੇਣਾ। ਸਾਡਾ ਸਾਥ ਤੁਸੀਂ ਦਿਓ। ਇਹ ਕੋਈ ਇਕੱਲੀ ਇੱਕ ਪਾਰਟੀ ਦਾ ਕੰਮ ਨਹੀਂ, ਇਕੱਲੀ ਇੱਕ ਸਰਕਾਰ ਦਾ ਕੰਮ ਨਹੀਂ, ਇਹ ਸਾਂਝਾ ਕੰਮ ਆ। ਜਿਹੜਾ ਬੱਚਾ ਨਸ਼ੇ ਤੇ ਲੱਗ ਗਿਆ, ਮੇਰੇ ਤੋਂ ਪਹਿਲਾਂ ਸਰਦਾਰ ਤੇਜਾ ਸਿੰਘ ਜੀ ਮੇਰੇ ਗੁਰੂ ਨੇ, ਮੈਨੂੰ ਖੁਸ਼ੀ ਹੋਈ ਪਰਮਜੀਤ ਸਿੰਘ ਜੀ ਬੀਡੀਪੀਓ ਸਾਹਿਬ ਦੇ ਵੀ ਗੁਰੂ ਨੇ, ਇਹਨਾਂ ਦੇ ਪੜ੍ਹਾਈ ਅਸੀਂ ਇੱਥੇ ਪਹੁੰਚੇ ਆ। ਜਿਵੇਂ ਇਹਨਾਂ ਨੇ ਕਿਹਾ ਕਿ ਜਿਹੜਾ ਇਹ ਦਰਦ ਆ ਉਹੀ ਜਾਣਦਾ ਜਿਨ੍ਹਾਂ ਦਾ ਬੱਚਾ ਤੁਰ ਜਾਂਦਾ। ਕਿੱਡਾ ਵੱਡਾ ਮਾਵਾਂ ਰੋਂਦੀਆਂ ਰਹਿੰਦੀਆਂ ਨੇ, ਬੱਚੇ ਨੂੰ ਪਾਲਣ ਵਾਸਤੇ ਬੱਚੇ ਨੇ ਬੁਢਾਪੇ 'ਚ ਸਹਾਰਾ ਬਣਨਾ ਪੈਂਦਾ। ਕਿੱਥੇ ਬੁਢਾਪੇ ਦੇ ਵਿੱਚ ਮਾਪੇ ਫੇਰ ਜਾ ਕੇ ਉਹਨਾਂ ਬੱਚਿਆਂ ਦਾ ਸਹਾਰਾ ਬਣਦੇ ਆ, ਗੱਲਾਂ ਦੇਖੀਆਂ ਨਹੀਂ ਜਾਂਦੀਆਂ। ਸੋ ਨਸ਼ੇ ਵਾਲੇ ਨੂੰ ਆਪਾਂ ਬਖਸ਼ੀਏ ਨਾ, ਇਹ ਬੇਨਤੀ ਤੁਹਾਡੇ ਕੋਲੇ ਕਰਨ ਆਏ ਆ ਕਿ ਸਾਡਾ ਸਾਥ ਦਿਓ, ਜਿੱਥੇ ਲੋੜ ਆ ਅਸੀਂ ਤੁਹਾਡੇ ਨਾਲ ਖੜੇ ਆ। ਫਿਰ ਤੁਹਾਡੀ ਇੱਕ ਹੋਰ ਸ਼ਿਕਾਇਤ ਸੀਗੀ, ਕਈ ਪਿੰਡਾਂ 'ਚ ਅਸੀਂ ਜਾਂਦੇ ਸੀ, ਸਾਨੂੰ ਘੇਰ ਕੇ ਕਹਿ ਦਿੰਦੇ ਕਿ ਅਸੀਂ ਨਸ਼ੇ ਵਾਲੇ ਦਾ ਜੀ ਨਾਂ ਲੈ ਕੇ ਆਏ ਆ ਕਿ ਫਲਾਨਾ ਨਸ਼ਾ ਵੇਚਦਾ, ਉਹ ਫੜਿਆ ਤਾਂ ਹੈ ਨਹੀਂ ਪੁਲਿਸ ਨੇ, ਪਰ ਜਿਹਦਾ ਅਸੀਂ ਨਾਂ ਲੈ ਕੇ ਆਏ ਆ ਉਹ ਦੋ ਜਾਣੇ ਤਿੰਨ ਜਾਣੇ ਨਸ਼ੇੜੀ ਲੈ ਕੇ ਹੋਰ ਸਾਡੇ ਘਰ ਮੂਹਰੇ ਗੜਾਸਾ ਲੈ ਕੇ ਆ ਗਿਆ ਵੀ ਮੇਰਾ ਕੀ ਕਰਾਤਾ। ਤੇ ਅਸੀਂ ਇਤਲਾਹ ਦਿੰਦੇ ਥੱਕ ਜਾਂਦੇ ਆ, ਸਾਡੇ ਉਹਦੇ ਉੱਤੇ ਕਾਰਵਾਈ ਤਾਂ ਹੁੰਦੀ ਨਹੀਂ, ਉਲਟਾ ਉਹ ਸਾਨੂੰ ਧਮਕਾਉਂਦਾ ਡਰਾਉਂਦਾ। ਉਹਦਾ ਇੱਕ ਹੱਲ ਕੱਢਿਆਗਾ, ਇੱਕ ਨੰਬਰ ਜਾਰੀ ਕੀਤਾ ਸੀ ਸਤਾਨਵੇਂ ਸੱਤ ਸੌ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ, ਜਿਹੜਾ ਨੰਬਰ ਸਿਰਫ ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਹੈਗਾ, ਮੁੱਖ ਮੰਤਰੀ ਸਾਹਿਬ ਦੇ ਕੋਲੇ WhatsApp number ਆ, ਉਹਦੇ ਉੱਤੇ ਤੁਸੀਂ ਸ਼ਿਕਾਇਤ ਕਰ ਸਕਦੇ ਆ ਕਿ ਘਰੇ ਬੈਠੇ ਕਿ ਸਾਡੇ ਪਿੰਡ ਦੇ ਵਿੱਚ ਫਲਾਨਾ ਬੰਦਾ, ਫਲਾਨਾ ਉਹਦਾ ਪਿਓ ਦਾ ਨਾਂ ਗਾ, ਪਿੰਡ ਫਲਾਨਾ ਗਾ, ਨਸ਼ਾ ਵੇਚਦਾ, ਉਹਤੇ ਕਾਰਵਾਈ ਕਰੀ ਜਾਵੇ। ਉਹ ਜਿਹੜਾ ਤੁਹਾਡਾ ਨਾਂ ਗਾ ਸ਼ਿਕਾਇਤ ਵਾਲੇ ਦਾ, ਉਹ ਨਾ ਐਸਐਸਪੀ ਕੋਲੇ, ਨਾ ਐਸਐਚਓ ਕੋਲੇ, ਨਾ ਚੌਂਕੀ ਵਾਲਿਆਂ ਕੋਲੇ, ਨਾ ਮੇਰੇ ਕੋਲੇ, ਕਿਸੇ ਕੋਲੇ ਨਹੀਂ ਆਉਣਾ। ਉਹ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ 'ਚ ਰਹਿ ਜਾਣਾ। ਕੱਲਾ ਜਿਹੜਾ ਵੇਚਣ ਵਾਲੇ ਦੀ ਸ਼ਿਕਾਇਤ ਕਰੋਗੇ ਉਹ ਨਾ ਫਿਰ ਐਸਐਸਪੀ ਦੇ ਰਾਹੀਂ ਥਾਣੇ ਦਾ ਥਾਣੇ ਦੇ ਹੁੰਦਾ ਹੋਇਆ ਚੌਂਕੀ 'ਚ ਆ ਜਾਊਗਾ ਤੇ ਉਹਦੇ ਉੱਤੇ ਬੰਦੇ ਦੇ ਉੱਤੇ ਕਾਰਵਾਈ ਹੋ ਜਾਊਗੀ, ਤੁਹਾਡਾ ਨਾਂ ਗੁਪਤ ਰਹਿ ਜਾਊਗਾ ਤੇ ਵੇਚਣ ਵਾਲੇ ਦੇ ਉੱਤੇ ਕਾਰਵਾਈ ਹੋ ਜਾਊਗੀ। ਇਸ ਕਰਕੇ ਇੱਕ ਨੰਬਰ ਜਾਰੀ ਕਰਿਆ ਜਿਹੜਾ ਤੁਹਾਡੀ ਅਸੀਂ ਸੱਥਾਂ 'ਚ ਵੀ ਲਾਵਾਂਗੇ, ਸਤਾਨਵੇਂ ਸੱਤ ਸੌ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ। ਪਰ ਹੱਥ ਜੋੜ ਕੇ ਬੇਨਤੀ ਆ, ਅਸੀਂ ਰੋਜ਼ ਮੀਟਿੰਗਾਂ ਕਰਦੇ ਆ ਐਸਐਸਪੀ ਸਾਹਿਬ ਨਾਲ, ਜਾਂ ਸ਼ਾਮ ਨੂੰ ਹੁਣ ਵੀ ਹੋਊਗੀ ਜਦੋਂ ਜਾਵਾਂਗੇ, ਤਾਂ ਉਹਦੇ ਉੱਤੇ ਕੀ ਆ, ਦਸ ਪੰਦਰਾਂ ਪਰਸੈਂਟ ਇਹੋ ਜਿਹੀਆਂ ਆ ਜਾਂਦੀਆਂ ਨੇ ਸ਼ਿਕਾਇਤਾਂ। ਹੁੰਦਾ ਤਾਂ ਵੱਟ ਦਾ ਰੌਲਾ, ਅਗਲਾ ਕਹਿੰਦਾ ਯਾਰ ਉਹਦਾ ਨਾਂ ਲਿਖਾ ਦਈਏ ਸਮੈਕ ਵੇਚਦਾ। ਆਏ ਨਹੀਂ ਕੰਮ ਚੱਲਣਾ ਵੀ ਆਏ ਸਰੀਕਾ ਵੀ ਨਹੀਂ ਨਿਕਲਣਾ ਵੀ ਆਪਾਂ ਝੂਠੀ ਇਤਲਾਹ ਦੇ ਦਈਏ ਤੇ ਝੂਠਾ ਬੰਦਾ ਚੱਕਿਆ ਨਹੀਂ ਜਾਣਾ, ਇਨਕੁਆਰੀ ਹੋ ਕੇ ਜੇ ਵੇਚਦਾ ਬਖਸ਼ਿਆ ਨਹੀਂ ਜਾਣਾ। ਤੇ ਹੱਥ ਜੋੜ ਕੇ ਬੇਨਤੀ ਆ ਕਿ ਇਸ ਨੰਬਰ ਦੇ ਉੱਤੇ ਆਪਾਂ ਸੱਚੀ ਇਤਲਾਹ ਦਈਏ ਤੇ ਜਿਹੜੀ ਤੁਹਾਡੀ ਇਤਲਾਹ ਦਿੱਤੀ ਆ ਉਹ ਤੇ ਨਸ਼ੇ ਵਾਲਾ ਬਚੂਗਾ ਨਹੀਂ, ਇਹ ਤੁਹਾਡੇ ਨਾਲ ਅਸੀਂ ਵਾਅਦਾ ਕਰਦੇ ਆ। ਮੈਂ ਤਾਂ ਬੇਨਤੀ ਤੁਹਾਡੇ ਕੋਲੇ ਕਰਨ ਆਇਆ ਤੇ ਸਾਡਾ ਸਾਂਝਾ ਕੰਮ ਆ, ਸਿਰ ਜੋੜ ਕੇ ਚੱਲ ਪਈਏ। ਜੇ ਆਪਾਂ ਛੇ ਮਹੀਨੇ ਇਸ ਕੰਮ ਤੇ ਚੱਲ ਪਏ, ਕੱਲਾ ਨਸ਼ਾ ਨਹੀਂ, ਨਾਲ ਚੋਰੀ ਵੀ ਬੰਦ ਹੋਊਗੀ। ਜਿਹੜੇ ਨਸ਼ੇ ਵਾਲੇ ਆਗੇ, ਤੁਹਾਡਾ ਵੇਖਿਆ ਹੋਣਾਗਾ, ਇਹਨਾਂ ਨੂੰ ਆਪਦੀ ਜਿਹੜੀ ਹੈਗੀ ਆ ਲੱਤ ਪੂਰੀ ਕਰਨ ਵਾਸਤੇ ਮੂਹਰੇ ਕੁਛ ਵੀ ਆ ਜੇ, ਪਹਿਲਾਂ ਤਾਂ ਘਰੋਂ ਕੁੱਟ ਕੇ ਮਾਂ ਪਿਓ ਨੂੰ ਕਣਕ ਲੈ ਜਾਂਦੇ ਆ, ਸਮਾਨ ਵੇਚਦੇ ਆ। ਜੇ ਘਰੋਂ ਨਹੀਂ ਮਿਲਦਾ ਫਿਰ ਬਾਹਰ ਚੋਰੀ ਕਰਦੇ ਆ, ਮੋਟਰਾਂ ਦੀਆਂ ਤਾਰਾਂ ਵੱਢ ਲਈਆਂ ਆ, ਜਿਹੜੇ ਆਪਣੇ ਟਰਾਂਸਫਾਰਮ ਤੱਕ ਖੋਲ੍ਹ ਲੈਂਦੇ ਜਾਂ ਜਿਹੜੀਆਂ ਆਪਣੀਆਂ ਸੋਲਰ ਵਾਲੀਆਂ ਮੋਟਰਾਂ ਨੇ ਉਹਦੀਆਂ ਪਲੇਟਾਂ ਤੱਕ ਖੋਲ੍ਹ ਲੈਂਦੇ ਨੇ। ਇਹ ਚੋਰੀ ਵੀ ਨਾਲ ਦੀ ਨਾਲ ਬੰਦ ਹੋ ਜੂਗੀ ਜੇ ਆਪਾਂ ਨਸ਼ੇ ਤੇ ਕਾਬੂ ਪਾ ਲਿਆ। ਸੋ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ, ਆਪਾਂ ਇਸ ਕੰਮ ਲਈ ਸਾਰੇ ਜਾਣੇ, ਜਿਵੇਂ ਆਪਾਂ ਸਾਰਿਆਂ ਨੇ ਰਲ ਕੇ ਇੱਕ ਸਹੁੰ ਚੱਕੀ ਆ ਕਿ ਅਸੀਂ ਨਸ਼ੇ ਵਾਲਿਆਂ ਦਾ ਸਾਥ ਨਹੀਂ ਦਿੰਦੇ, ਛੱਡਣ ਵਾਲੇ ਨੂੰ ਨਸ਼ਾ ਛਡਾਵਾਂਗੇ ਤੇ ਪਿੰਡ 'ਚ ਨਸ਼ੇ ਵਾਲਾ ਵੜਨ ਨਹੀਂ ਦਿੰਦੇ। ਇਹਦੇ ਉੱਤੇ ਆਪਾਂ ਪਹਿਰਾ ਦੇਈਏ ਰਲ ਕੇ। ਤੁਹਾਡੇ ਨਾਲ ਅਸੀਂ, ਤੁਹਾਡੇ ਨਾਲ ਪੁਲਿਸ, ਅਸੀਂ ਹਮੇਸ਼ਾ ਸਹਾਈ ਆ। ਜਿਹੜੇ ਪਿੰਡ ਦੇ ਕੰਮ ਨੇ, ਇਹ ਤਾਂ ਇਹ ਤਾਂ ਮੇਰਾ ਆਪਦਾ ਪਿੰਡ ਆ। ਮੈਂ ਹੱਸਦਾ ਸੀ ਜਦੋਂ ਆਇਆ ਸੀ, ਮੈਂ ਕਿਹਾ ਕਿਤੇ ਆਏ ਤਾਂ ਨਹੀਂ ਕਹਿਣ ਲੱਗ ਗਏ ਐਮਐਲਏ ਰੋਜ਼ ਹੀ ਆ ਵੜਦਾ, ਕਿ ਤਾਂ ਮਸਾਂ ਆਉਂਦੇ ਸੀਗੇ, ਕਿਉਂਕਿ ਪਹਿਲਾਂ ਮੈਂ ਹੁਣ ਸਕੂਲ 'ਚ ਆ ਕੇ ਗਏ ਥੋੜੇ ਜਿਹੇ ਦਿਨ। ਜਿਹੜੇ ਤੁਹਾਡੇ ਕੰਮ ਨੇ ਜਿੰਨੇ ਕੁ ਹੋ ਗਏ, ਮੈਂ ਐਵੇਂ ਗਿਣਾ ਤੁਹਾਨੂੰ ਸਾਰਾ ਪਤਾ, ਚਾਹੇ ਵਾਟਰ ਬਾਕਸ ਵਾਲਾ, ਮੰਡੀ ਵਾਲਾ, ਸਕੂਲ ਵਾਲਾ, ਆਪਣਾ ਪੈਲਸ ਵਾਲਾ ਕੰਮ ਆ, ਜਿਹਦੇ ਉੱਤੇ ਸਭ ਤੋਂ ਵੱਧ ਪੈਸਾ ਫਾਇਦਾ ਪੈਲਸ ਵਾਲਾ ਜਿਹੜਾ ਹੋਣਾਗਾ ਉਹ ਗਰੀਬਾਂ ਨੂੰ ਹੋਣਾ, ਕਿਉਂਕਿ ਜਿਹੜਾ ਵਿਆਹ ਸ਼ਾਦੀ ਹੈਗੀ ਉਹ ਉਹਨੂੰ ਪੈਲਸ ਨੂੰ ਅਸੀਂ ਵਧੀਆ ਬਣਾ ਰਹੇ ਹਾਂ। ਆਪਣੇ ਕੋਲੇ ਕਿਰਾਏ ਦਾ ਪੈਲਸ ਕਰਨ ਵਾਸਤੇ ਪੈਸੇ ਨਹੀਂ ਹੁੰਦੇ, ਤੁਸੀਂ ਉੱਥੇ ਵਿਆਹ ਸ਼ਾਦੀ ਵੀ ਕਰ ਸਕਦੇ ਆ, ਦੁੱਖ ਦੇ ਸੁੱਖ ਤੇ ਵੀ ਉਹ ਪੈਲਸ ਕੰਮ ਆ ਸਕਦਾ। ਇਹ ਤੋਂ ਇਲਾਵਾ ਜਿੰਨੇ ਵੀ ਤੁਸੀਂ ਮੈਨੂੰ ਹੋਰ ਕੰਮ ਕਹੇ ਸੀਗੇ, ਚਾਹੇ ਆਪਣਾ ਉਧਰਲੀ ਐਸੀ ਧਰਮਸ਼ਾਲਾ ਦਾ ਸੈੱਟ ਸੀਗਾ, ਵਾਲੀਬਾਲ ਦਾ ਗਰਾਊਂਡ ਸੀਗਾ, ਤੁਹਾਡੇ ਆ ਕਲੱਬ ਨੂੰ ਪੈਸੇ ਦੇਣੇ ਸੀਗੇ, ਉਹ ਆ ਹੁਣ ਮੈਂ ਆਉਂਦੇ ਹੀ ਪੁੱਛ ਲਿਆ ਸੈਕਟਰੀ ਸਾਹਿਬ ਨੂੰ, ਮੈਂ ਕਿਹਾ ਜਿਹੜੀ ਆ ਗਲੀ ਬਣਾਈ ਹੈਗੀ ਆ ਕਮਾਲੂ ਵਾਲੇ ਰਾਹ ਤੇ ਸੜਕ ਤੇ ਪਾਣੀ ਆਉਂਦਾ, ਨਾਲਾ ਬਣਾਉਣ ਵਾਲਾ ਹੈਗਾ ਇੱਕ, ਇਹ ਕਿੰਨੇ ਕੁ ਪੈਸੇ ਲੱਗਣਗੇ ਇਹ ਦੱਸੋ। ਜਿਹੜੀ ਆ ਗਲੀ ਦਾ ਪਾਣੀ ਕਮਾਲੂ ਆਪਾਂ ਜਾਂਦੇ ਆ ਇਸੇ ਸੜਕ ਤੇ ਆ ਜਾਂਦਾ, ਨਾਲਾ ਰਹਿੰਦਾਗਾ। ਇਹ ਕਹਿੰਦਾ ਤਿੰਨ ਕੁ ਲੱਖ ਰੁਪਈਆ ਲੱਗ ਜੂ। ਮੈਂ ਕਿਹਾ ਲੈ ਚਾਰ ਲੱਖ ਰੁਪਈਆ ਅੱਜ ਹੀ ਦੇ ਕੇ ਜਾਂਦਾ, ਉਹ ਨਾਲਾ ਬਣਾ ਦੇ ਤਾਂ ਕਿ ਤੁਹਾਡੇ ਪਿੰਡ ਦੇ ਵਿੱਚ ਕਿਸੇ ਪਾਸੇ ਕੋਈ ਚਿੱਕੜ ਰਹੇ ਨਾ। ਉਹ ਚਾਰ ਲੱਖ ਰੁਪਈਆ ਤੁਹਾਡੇ ਕੋਲੇ ਆ ਜੂ ਸੈਕਟਰੀ ਸਾਹਿਬ, ਤੁਸੀਂ ਉਹਨੂੰ ਵਧੀਆ ਬਣਾ ਦੇ। ਜੇ ਕਿਤੇ ਹੋਰ ਵੀ ਕਿਸੇ ਪਾਸੋਂ ਪਾਣੀ ਕੱਢਣ ਵਾਲਾ ਰਹਿੰਦਾਗਾ ਤੁਸੀਂ ਦੱਸੋ। ਜਿਹੜੀਆਂ ਮੈਨੂੰ ਇੱਕ ਹੋਰ ਸੜਕਾਂ ਆਹ ਗਲੀਆਂ ਲਿਖਾਈਆਂ ਨੇ, ਮੈਂ ਲਿਖ ਲਈਆਂ ਨੇ, ਹਰ ਗੱਲ ਕਰਾਂਗੇ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ, ਜਿਹੜੀ ਤੁਹਾਡੀ ਸੜਕ ਆ ਗਈ ਆਪਣੀ, ਚਾਹੇ ਤਾਂ ਚਲਾਂ ਵਾਲੀ ਆ, ਚਾਹੇ ਇਧਰੋਂ ਹੈਗੀ ਹੈਗੀ ਆਪਣੀ ਬਹਿਣੀਵਾਲ ਵਾਲੀ, ਬਹਿਣੀਵਾਲ ਤੋਂ ਸਿੰਘੋ ਵਾਲੀ, ਇਹ ਸਾਰੀਆਂ ਸੜਕਾਂ ਦੀ ਰਿਪੇਅਰ ਆ ਗਈ ਹੈ। ਸਾਰੀ ਤੁਹਾਡੀ ਫਿਰਨੀ ਨਵੀਂ ਬਣੂਗੀ ਨੌਵੇਂ ਮਹੀਨੇ ਤੋਂ ਪਹਿਲਾਂ ਪਹਿਲਾਂ ਇਹ ਫਿਰਨੀ ਨਵੀਂ ਬਣੂ। ਮੇਰੀ ਬੇਨਤੀ ਆ ਕਿ ਜਦੋਂ ਫਿਰਨੀ ਬਣਾਉਣ ਲੱਗੇ, ਉਹਨੂੰ ਕਿੰਨਾ ਕੁ ਉੱਚਾ ਚੱਕਣਾਗਾ ਤਾਂ ਕਿ ਪਾਣੀ ਖੜ ਕੇ ਸੜਕ ਟੁੱਟੇ ਨਾ, ਫੈਸਲਾ ਤੁਸੀਂ ਕਰਨਾ ਤੇ ਨੀਵੀਂ ਰਹਿਣ ਨਾ ਦਿਓ ਤਾਂ ਕਿ ਪਾਣੀ ਨਾ ਖੜੇ। ਇੰਨੀ ਵੀ ਉੱਚੀ ਨਾ ਚੱਕ ਲਿਓ ਕਿ ਕਿਸੇ ਦੇ ਘਰੇ ਪਾਣੀ ਵੜਨ ਲੱਗ ਜੇ। ਇਹ ਤੁਸੀਂ ਕਰ ਲਿਓ। ਸੜਕ ਤੁਹਾਡੀ ਸਾਰੀ ਫਿਰਨੀ ਤੇ ਜਿਹੜੀ ਇੱਧਰ ਨੂੰ ਜਾਂਦੀ ਹੈਗੀ ਆਪਣੀ ਸੜਕ ਜਿਹੜੀ ਬਹਿਣੀਵਾਲ ਵਾਲੀ ਹੈਗੀ, ਇਹ ਸਾਰੀ ਤੁਹਾਡੀਆਂ ਸੜਕਾਂ ਨਵੀਆਂ ਬਣਨੀਆਂ, ਉਹਨਾਂ ਦੇ ਟੈਂਡਰ ਹੋ ਗਏ ਨੇ। ਸੋ ਹੋਰ ਵੀ ਜੇ ਕੋਈ ਕੰਮ ਨਾ ਜਿਹੜਾ ਵੀ ਰਹਿੰਦਾ, ਮੈਂ ਕਰਨ ਲਈ ਹਮੇਸ਼ਾ ਆਪਦੇ ਪਿੰਡ ਨੇ ਕਰਾਂਗੇ। ਸੋ ਮੈਂ ਆਹ ਬੇਨਤੀ ਤੁਹਾਡੇ ਅੱਗੇ ਹੱਥ ਜੋੜ ਕੇ ਕਰਦਾਗਾ ਕਿ ਆਪਾਂ ਰਲ ਕੇ ਆ ਨਸ਼ਿਆਂ ਦੇ ਵਿਰੁੱਧ ਲੜੀਏ, ਆ ਨਸ਼ਿਆਂ ਤੇ ਕਾਬੂ ਪਾ ਲਈਏ। ਜੇ ਆਪਾਂ ਨਸ਼ਿਆਂ ਤੇ ਕਾਬੂ ਪਾ ਲਿਆ ਤਾਂ ਆਪਾਂ ਐਂ ਸਮਝ ਲਓ ਆਉਣ ਵਾਲੀ ਪੀੜ੍ਹੀ ਬਚਾ ਲਈ। ਨਹੀਂ ਤਾਂ ਕੀ ਹੁੰਦਾਗਾ, ਬੰਦਾ ਇੱਕ ਲੱਗਦਾ, ਇੱਕ ਦੇ ਨਾਲ ਇੱਕ ਹੋਰ ਜੁੜ ਜਾਂਦਾ, ਫਿਰ ਪੰਜ ਹੋ ਜਾਂਦੇ ਆ, ਫਿਰ ਪੂਰੀ ਡਾਰ ਬਣ ਜਾਂਦੀ ਆ। ਤੇ ਜੇ ਇੱਕ ਵੀ ਹਟਾ ਲਈਏ, ਫਿਰ ਉਹ ਜਿਹੜੇ ਹੁੰਦਾਗਾ ਕੰਮ ਅੱਗੇ ਨਹੀਂ ਵੱਧਦਾ। ਸੋ ਜਿਹੜਾ ਛੱਡਣਾ ਚਾਹੁੰਦਾ ਸਾਨੂੰ ਦੱਸੋ ਤਾਂ ਇਲਾਜ ਕਰਾਵਾਂਗੇ, ਜਿਹੜਾ ਵੇਚਦਾ ਉਹਦੀ ਇਤਲਾਹ ਸਾਨੂੰ ਦਿਓ, ਨੰਬਰ ਤੇ ਦੱਸ ਦਿਓ ਜਿਹੜਾ ਤੁਹਾਨੂੰ ਨੰਬਰ ਦੱਸਿਆਗਾ। ਜੇ ਸਾਨੂੰ ਦੱਸਣਾ ਸਾਨੂੰ ਦੱਸੋ, ਉਹਦੀ ਕਾਰਵਾਈ ਕਰਨੀ ਸਾਡਾ ਫਰਜ਼ ਹੈ। ਇਸੇ ਕਰਕੇ ਅੱਜ ਅਸੀਂ ਸਾਰੀ ਸਰਕਾਰ, ਸਾਰੇ ਮੁੱਖ ਮੰਤਰੀ ਸਾਹਿਬ, ਤੁਹਾਨੂੰ ਦੱਸਦਾ, ਪਹਿਲੀ ਵਾਰੀ ਹੋਇਆਗਾ ਕਿ ਹੁਣ ਅਸੀਂ ਫੜ ਕੇ ਜੇਲ੍ਹ 'ਚ ਭੇਜੀ ਜਾਂਦੇ ਸੀ। ਸੰਗਰੂਰ ਜੇਲ੍ਹ ਦਾ ਸੁਪਰਡੈਂਟ ਆ ਜਿਹੜਾ ਡੀਐਸਪੀ ਸੀਗਾ, ਉਹ ਅਸੀਂ ਫੜ ਕੇ ਨਸ਼ੇ ਵਾਲਿਆਂ ਨੂੰ ਅੰਦਰ ਦਿੰਦੇ ਸੀ, ਉਹ ਅੰਦਰ ਹੀ ਨਸ਼ੇ ਦਾ ਕੰਮ ਚਲਾ ਲਿਆ ਪਿਓ ਦੇ ਮਾਂ ਦੇ ਪੁੱਤ ਨੇ, ਅੰਦਰ ਹੀ ਦੇਣ ਲੱਗ ਗਿਆ। ਕਹਿੰਦਾ ਮੇਰੇ ਕੋਲੇ ਆ ਜਾਇਆ ਕਰੋ, ਮੈਨੂੰ ਦੁੱਗਣੇ ਦੇ ਦਿਆ ਕਰੋ। ਘਰ ਵਾਲੀ ਦੇ ਖਾਤੇ 'ਚ ਪੈਸੇ ਪਾਉਣ ਲੱਗ ਗਿਆ। ਡੀਐਸਪੀ ਫੜ ਕੇ ਅੰਦਰ ਕੀਤਾ ਸੰਗਰੂਰ ਵਾਲਾ। ਜਿਹੜੀ ਜਿਹੜੇ ਵੀ ਕੋਈ ਹੈਗਾਗਾ, ਜਿਹੜਾ ਵੀ ਇਸ ਕੰਮ ਦੇ ਵਿੱਚ ਕੋਈ ਹੈਗਾਗਾ, ਉਹਨੂੰ ਅਸੀਂ ਬਖਸ਼ਦੇ ਨਹੀਂ, ਭਾਵੇਂ ਕਿੱਡਾ ਵੱਡਾ ਅਫਸਰ ਹੋਵੇ ਤੇ ਭਾਵੇਂ ਸਾਡੀ ਸਰਕਾਰ ਦਾ ਮੈਂ ਵੀ ਕਿਉਂ ਨਾ ਹੋਵਾਂ। ਆ ਤੁਸੀਂ ਆਪ ਵੇਖਿਆ ਹੋਣਾ, ਕਦੇ ਸਰਕਾਰ ਦਾ ਐਮਐਲਏ ਫੜਿਆ? ਕੱਲ ਸਰਕਾਰ ਦਾ ਐਮਐਲਏ ਵੀ ਫੜ ਲਿਆ ਜੇ ਗਲਤ ਕੰਮ ਕਰੂਗਾ। ਇਸ ਕਰਕੇ ਸਰਕਾਰ ਦੇ ਵਿੱਚ ਕੋਈ ਰਿਆਇਤ ਨਹੀਂ ਗੀ ਜਿਹੜਾ ਗਲਤ ਕੰਮ ਕਰਦਾਗਾ, ਤੇ ਸਾਥ ਤੁਸੀਂ ਸਾਡਾ ਜ਼ਰੂਰ ਦਿਓ। ਇਹ ਬੇਨਤੀ ਮੈਂ ਤੁਹਾਡੇ ਅੱਗੇ ਕਰਨ ਆਇਆਗਾ। ਸਾਰੀ ਪੰਚਾਇਤ ਦਾ, ਨਗਰ ਨਿਵਾਸੀਆਂ ਦਾ, ਮਾਤਾਵਾਂ ਭੈਣਾਂ ਦਾ, ਸਾਰਿਆਂ ਦਾ ਤੁਹਾਡਾ ਧੰਨਵਾਦ ਕਰਦੇ ਤੇ ਆਸ ਕਰਦੇ ਜਿਹੜੀ ਇਹ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਆਪਾਂ ਚਲਾਈ ਆ, ਇਹ 'ਚ ਤੁਸੀਂ ਸਿਰ ਜੋੜ ਕੇ ਸਾਡਾ ਸਾਥ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।